ਇਹ ਸਭ ਜਦੋਂ ਦਾ ਲਿਬਰਲ ਨੂੰ ਨਵਾਂ ਲੀਡਰ ਮਿਲਿਆ ਮਾਰਕ ਕਾਰਨੀ, ਇਦਾਂ ਲੱਗ ਰਿਹਾ ਕਿ ਪਾਰਟੀ 'ਚ ਇੱਕ ਨਵੀਂ ਜਾਨ ਆ ਗਈ ਹੈ, ਨਵੀਂ ਰੂਹ ਫੂਕੀ ਗਈ। ਮੈਨੂੰ ਲੱਗ ਰਿਹਾ ਕਿ ਹੈ ਕੋਈ ਗੱਲਬਾਤ ਇਦਾਂ।
ਬਿਲਕੁਲ, ਅੰਕੜਿਆਂ ਦੀ ਖੇਡ ਹੈ ਜੀ। ਅੰਕੜੇ ਕਈ ਵਾਰੀ ਗਲਤ ਵੀ ਸਾਬਤ ਹੋ ਜਾਂਦੇ ਨੇ। ਇਹ ਮੈਂ ਦੱਸ ਦਵਾਂ ਕਿ ਸਰਵੇਖਣ ਸਰਵੇਖਣ ਹੀ ਹੁੰਦੇ ਨੇ ਤੇ ਮਾਰਜਨ ਸਰਵੇਖਣ ਵਾਲਾ ਕੰਮ ਅੱਗੇ ਵਰਗਾ ਨਹੀਂ ਰਹਿ ਗਿਆ। ਹੁਣ ਸਰਵੇਖਣ ਬੜੇ ਬੜੇ ਜ਼ੋਰ ਸ਼ੋਰ ਨਾਲ ਹੁੰਦੇ ਨੇ ਤੇ ਇੱਕ ਨਹੀਂ, ਬਹੁਤ ਸਾਰੇ ਲੋਕ ਕਰਦੇ ਨੇ, ਬੜੇ ਵੱਡੀਆਂ ਸੰਸਥਾਵਾਂ ਕਰਦੀਆਂ ਨੇ ਤੇ ਮੀਡੀਆ ਹਾਊਸਸ ਲਈ ਕਰਦੇ ਨੇ। ਪਰ ਜੇ ਤੇ ਕੋਈ ਇੱਕ ਕਵੇ ਕਿ ਲਿਬਰਲਸ ਵਾਲੇ ਥੋੜੇ ਜਿਹੜੇ ਨੇ ਉਹਨਾਂ ਦੇ ਨੰਬਰ ਅੱਗੇ ਨਾਲੋਂ ਬੈਟਰ ਹੋਏ ਨੇ, ਤੇ ਫੇਰ ਸ਼ੱਕ ਹੋ ਸਕਦੀ ਹੈ। ਜੇ ਸਾਰੇ ਹੀ ਇਹ ਗੱਲ ਕਰਨ ਕਿ ਲਿਬਰਲਸ ਵਾਲੇ ਜਿਹੜੇ ਨੇ ਜਦੋਂ ਤੋਂ ਮਾਰਕ ਕਾਰਨੀ ਦਾ ਨਾਮ ਆਇਆ ਤੇ ਜਸਟਿਨ ਟਰੂਡੋ ਲਾਂਭੇ ਹੋਏ ਨੇ ਤੇ ਬੈਟਰ ਹੋ ਰਹੇ ਨੇ, ਉਹਦੇ ਬਾਰੇ ਸਾਰੇ ਹੀ ਇਹ ਕਹਿ ਰਹੇ ਨੇ। ਸੋ ਇਸ ਵੇਲੇ ਜਿਹੜੇ ਹਾਲਾਤ ਨੇ ਕਿ ਪਹਿਲੀ ਵਾਰੀ ਜਿਹੜਾ ਹੈ ਉਹ ਲਿਬਰਲ ਪਾਰਟੀ ਜਿਹੜੀ ਹੈ ਉਹਨਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਉੱਪਰ 5 ਤੋਂ 6 ਅੰਕਾਂ ਦੀ ਲੀਡ ਬਣਾ ਲਈ ਹੈ। ਇਹ ਜਿਹੜੀ ਰਿਪੋਰਟ ਹੈ, ਇਹਦੇ ਮੁਤਾਬਕ 42% ਹਮਾਇਤ ਲੋਕਾਂ ਦੀ ਇਸ ਵੇਲੇ ਲਿਬਰਲ ਪਾਰਟੀ ਨੂੰ ਹਾਸਲ ਹੈ ਤੇ 35 ਤੋਂ 36% ਜਿਹੜੀ ਹਮਾਇਤ ਹੈ ਉਹ ਕੰਜ਼ਰਵੇਟਿਵ ਪਾਰਟੀ ਨੂੰ ਹਾਸਲ ਹੈ ਤੇ 3 ਕੁ ਹਫ਼ਤਿਆਂ ਦੇ ਵਿੱਚ ਲਿਬਰਲ ਪਾਰਟੀ ਨੇ ਇਹ 7 ਅੰਕਾਂ ਦੀ ਲੀਡ ਜਿਹੜੀ ਹੈ ਬਣਾ ਲਈ ਹੈ। ਤੇ ਇਹਦੇ ਵਿੱਚ ਖਾਸ ਗੱਲ ਇਹ ਹੈ ਕਿ ਇਹ ਜਿਹੜੀ ਸਰਵੇਖਣ ਹੁੰਦੇ ਨੇ ਉਹਨਾਂ ਦੇ ਬਾਰੇ ਦੱਸਿਆ ਜਾਂਦਾ, ਜੇ ਤਾਂ ਆਨਲਾਈਨ ਹੋਵੇ ਫਿਰ ਤਾਂ ਮਾਰਜਨ ਆਫ ਐਰਰ ਜਿਹੜਾ ਉਹਦੇ ਵਿੱਚ ਬਿਲਕੁਲ ਨਹੀਂ ਰੱਖਿਆ ਜਾਂਦਾ ਕਿ ਜੋ ਕਿਸੇ ਨੇ ਕਹਿ ਦਿੱਤਾ ਉਸੇ ਨੂੰ ਸੱਚ ਮੰਨ ਕੇ ਚੱਲਣਾ। ਇਹ ਕਾਲ ਕਰਕੇ ਜਦੋਂ ਸਰਵੇਖਣ ਕੀਤਾ ਜਾਂਦਾ ਤਾਂ ਇਹਦੇ ਵਿੱਚ 3.8% ਦਾ ਮਾਰਜਨ ਆਫ ਐਰਰ ਹੈ। ਜੇ ਉਹ ਵੀ ਪਾ ਲਿਆ ਜਾਵੇ ਤਾਂ ਲਿਬਰਲ ਦੇ ਕੋਲ 3-4 ਅੰਕਾਂ ਦੀ ਲੀਡ ਫੇਰ ਵੀ ਬਚਦੀ ਹੈ। ਤੇ 2021 ਤੋਂ ਬਾਅਦ ਪਹਿਲੀ ਵਾਰੀ ਲਿਬਰਲ ਜਿਹੜੇ ਨੇ ਪੋਲ ਦੇ ਵਿੱਚ ਕੰਜ਼ਰਵੇਟਿਵ ਨੂੰ ਲੀਡ ਕਰਨ ਲੱਗੇ ਨੇ ਤੇ ਇਹ ਸ਼ਿਫਟ ਫਰਵਰੀ 'ਚ ਸ਼ੁਰੂ ਹੋਈ ਹੈ ਤੇ ਇਸ ਤੋਂ ਬਾਅਦ ਫਿਰ ਜਿਉਂ-ਜਿਉਂ ਜਸਟਿਨ ਟਰੂਡੋ ਲਾਂਭੇ ਹੁੰਦੇ ਚਲੇ ਗਏ, ਡੋਨਲਡ ਟਰੰਪ ਗੱਦੀ ਤੇ ਬਹਿ ਗਏ ਤੇ ਨਾਲ ਮਾਰਕ ਕਾਰਨੀ ਦੌੜ ਦੇ ਵਿੱਚ ਆ ਗਏ, ਉਹਨਾਂ ਦੇ ਆਉਣ ਨਾਲ ਬਹੁਤ ਜ਼ਿਆਦਾ ਫਰਕ ਪਿਆ। ਜੇ ਬਾਕੀ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਐਨਡੀਪੀ ਜਗਮੀਤ ਸਿੰਘ ਜਿਸ ਨੂੰ ਲੀਡ ਕਰ ਰਹੇ ਨੇ, ਉਹਨਾਂ ਦੀ ਹਮਾਇਤ ਕਾਫੀ ਥੱਲੇ ਖਿਸਕ ਗਈ ਹੈ ਤੇ 10 ਅੰਕ ਤੇ 10% ਰਹਿ ਗਈ ਹੈ। ਬਲਾਕ ਕਿਊਬੈਕ ਪਾਰਟੀ ਜਿਹੜੀ ਹੈ ਜੀ, ਉਹਨਾਂ ਦੇ ਕੋਲ 6% ਦੀ ਹਮਾਇਤ ਹੈ, ਗ੍ਰੀਨ ਪਾਰਟੀ ਕੋਲ 2% ਦੀ ਹੈ, ਪੀਪਲਸ ਪਾਰਟੀ ਜਿਹੜੀ ਇੱਕ ਹੈ ਜੀ ਉਹਨਾਂ ਕੋਲ 3% ਹੈ ਤੇ ਕੁਝ ਹੋਰ ਪਾਰਟੀਆਂ ਹੈਗੀਆਂ ਨੇ ਜਿਹਨਾਂ ਕੋਲ 1-2% ਦੀ ਉਹਨਾਂ ਕੋਲ ਹਮਾਇਤ ਹਾਸਲ ਹੈ। ਅੱਛਾ, ਹੁਣ ਜਦੋਂ ਲੋਕਾਂ ਨੂੰ ਇਹ ਪੁੱਛਿਆ ਗਿਆ ਕਿ ਸਭ ਤੋਂ ਬੈਸਟ ਪ੍ਰਾਈਮ ਮਿਨਿਸਟਰ ਤੁਹਾਡੇ ਲਈ ਕੌਣ ਸਾਬਤ ਹੋਵੇਗਾ, ਤਾਂ ਇੱਕ ਪੋਲ ਦੇ ਵਿੱਚ ਇਹ ਪਤਾ ਲੱਗਦਾ ਕਿ ਮਾਰਕ ਕਾਰਨੀ ਜਿਹੜੇ ਨੇ ਬੈਸਟ ਪ੍ਰਾਈਮ ਮਿਨਿਸਟਰ ਸਾਬਤ ਹੋਣਗੇ ਤੇ ਉਹਨਾਂ ਨੂੰ ਜਿਹੜੇ ਸੀ ਉਹ ਤਕਰੀਬਨ 42% ਲੋਕਾਂ ਦੀ ਹਮਾਇਤ ਹਾਸਲ ਹੋਈ। ਤੇ ਕੰਜ਼ਰਵੇਟਿਵ ਪਾਰਟੀ ਦੇ ਪੀਅਰ ਪੋਲੀਐਵ, ਜਿਨ੍ਹਾਂ ਦੀ ਕਾਫੀ ਪਪੂਲੈਰਿਟੀ ਆ ਤੇ ਬੜੇ ਜ਼ੋਰ ਸ਼ੋਰ ਨਾਲ ਉਹਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਉਹਨਾਂ ਨੇ ਕੰਪੇਨਿੰਗ ਵੀ ਕੀਤੀ ਹੈ, ਉਹਨਾਂ ਨੂੰ 32% ਲੋਕਾਂ ਦੀ ਜਿਹੜੀ ਹਮਾਇਤ ਹੈ ਤੇ 10% ਨਾਲ ਲੀਡ ਇੱਥੇ ਮਾਰਕ ਕਾਰਨੀ ਕਰ ਰਹੇ ਨੇ। ਤੇ ਐਨਡੀਪੀ ਆਗੂ ਜਗਮੀਤ ਸਿੰਘ ਨੂੰ 12% ਲੋਕ ਸਮਝਦੇ ਨੇ ਕਿ ਉਹ ਵਧੀਆ ਪ੍ਰਧਾਨ ਮੰਤਰੀ ਹੋ ਸਕਦੇ ਨੇ, ਜਦਕਿ ਗ੍ਰੀਨ ਪਾਰਟੀ ਦੀ ਐਲਿਜ਼ਬਥ ਮੇ, ਉਹਨਾਂ ਦੀ ਪਾਰਟੀ ਨੂੰ ਭਾਵੇਂ ਸਪੋਰਟ ਘੱਟ ਹੈ ਪਰ ਉਹਨਾਂ ਨੂੰ ਐਜ਼ ਏ ਲੀਡਰ 7% ਲੋਕਾਂ ਦੀ ਹਮਾਇਤ ਹਾਸਲ ਹੈ ਕਿ ਉਹ ਵਧੀਆ ਆਗੂ ਸਾਬਤ ਹੋ ਸਕਦੇ ਨੇ।
ਜੇ ਅਸੀਂ ਗੱਲ ਕਰੀਏ ਕਿ ਕੌਣ ਕਿਸ ਦੀ ਹਮਾਇਤ ਕਿੰਨੀ ਕਰਦਾ ਹੈ, ਤੇ 18 ਤੋਂ 34 ਕੁ ਸਾਲ ਦੀ ਉਮਰ ਦਾ ਜਿਹੜਾ ਵਰਗ ਹੈ ਤੇ ਉਹਦੇ ਵਿੱਚ ਲਿਬਰਲ ਪਾਰਟੀ ਵਾਲੇ ਜਿਹੜੇ ਨੇ ਉਹ ਸਪੋਰਟਰ ਵੱਧ ਦੇਖੇ ਜਾ ਸਕਦੇ ਨੇ। ਉਹ ਜਿਹੜੇ ਨੇ ਉਹ ਜ਼ਿਆਦਾ ਸਪੋਰਟਰ ਨੇ ਤੇ ਵੋਟਰ ਉਹਨਾਂ ਦੇ ਹੈਗੇ ਨੇ। ਜੇ 55 ਕੁ 34 ਜਾਂ ਉਸ ਤੋਂ ਉੱਪਰ ਜਾਂ 55 ਤੇ ਜਿਹੜੇ 55 ਤੋਂ ਓਵਰ ਤੇ ਜਿਹੜੇ ਹੈਗੇ ਨੇ, 55 ਸਾਲ ਤੋਂ ਉਮਰ ਦੇ, ਉਹਨਾਂ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਵਾਲਿਆਂ ਦੀ ਸਪੋਰਟ ਜਿਹੜੀ ਹੈ ਉਹ ਕਾਫੀ ਹੈ 35 ਤੋਂ 54 ਸਾਲ ਉਮਰ ਵਰਗ ਵਾਲਿਆਂ ਦੇ ਵਿੱਚ। ਸੋ ਉਮਰ ਵਰਗ ਦੇ ਨਾਲ ਵੀ ਫਰਕ ਪੈਂਦਾ ਹੈ। ਵਡੇਰੀ ਉਮਰ ਦੇ ਜਿਹੜੇ ਸਪੋਰਟਰ ਨੇ ਉਹ ਕੰਜ਼ਰਵੇਟਿਵ ਪਾਰਟੀ ਦੇ ਜ਼ਿਆਦਾ ਨੇ, ਜਿਹੜੇ ਯੰਗ ਨੇ ਉਹ ਯੰਗ ਵੋਟਰ ਨੂੰ ਹੀ ਗਵਾਇਆ ਸੀ ਲਿਬਰਲ ਨੇ ਸਰਵੇਖਣਾਂ ਦੇ ਵਿੱਚ ਕਿ ਯੰਗ ਵੋਟਰ ਯਕੀਨ ਨਹੀਂ ਸੀ ਕਰ ਰਿਹਾ। ਇਸ ਲਈ ਯੰਗ ਹੀ ਥੋੜਾ ਜਿਹਾ ਨਾਲ ਹੋਇਆ। ਉਹ ਕਿਉਂ ਹੋਇਆ, ਕਿਵੇਂ ਹੋਇਆ, ਡੋਨਲਡ ਟਰੰਪ ਹੈ ਜਾਂ ਇਹ ਲੀਡ ਬਰਕਰਾਰ ਰਹੇਗੀ? ਜਦੋਂ ਨੂੰ ਵੋਟਾਂ ਪੈਣਗੀਆਂ ਉਦੋਂ ਨੂੰ ਕੌਣ ਬਾਜ਼ੀ ਮਾਰੇਗਾ? ਕਿਉਂਕਿ ਜਿੰਨੇ ਵਾਅਦੇ ਪੀਅਰ ਪੋਲੀਐਵ ਹੋਣਾ ਨੇ ਵੀ ਕੀਤੇ ਨੇ, ਮੁੱਦੇ ਤੇ ਮੁੱਦਾ, ਮੁੱਦੇ ਤੇ ਮੁੱਦਾ ਉਹਨਾਂ ਨੇ ਲਿਆ ਕੇ ਅੱਗੇ ਰੱਖਿਆ ਲੋਕਾਂ ਦੇ, ਉਹਨਾਂ ਨੂੰ ਮੈਂ ਸਮਝਦਾ ਕਿ ਝਟਕਾ ਤਾਂ ਉਹਨਾਂ ਲਈ ਥੋੜਾ ਜਿਹਾ ਹੈ, ਪਰ ਅਜੇ ਉਹ ਪੂਰੀ ਤਰ੍ਹਾਂ ਦੌੜ ਦੇ ਵਿੱਚ ਹੈਗੇ ਨੇ ਜੀ ਸ਼ਾਮਲ। ਇੱਕ ਹੋਰ ਚੀਜ਼ ਦੇ ਮੈਂ ਥੋੜਾ ਜਿਹਾ ਨੰਬਰ ਉਡੀਕ ਰਿਹਾ, ਜਿਸ ਦਿਨ ਉਹ ਆਉਣਗੇ ਉਹ ਵੀ ਬੜੇ ਇੰਟਰਸਟਿੰਗ ਹੋਣਗੇ, ਕਿ ਫੰਡ ਰੇਜ਼ਿੰਗ ਤੋਂ ਬੜਾ ਪਤਾ ਲੱਗਦਾ ਹੈ ਕਿ ਜੋ ਫੰਡ ਰੇਜ਼ਿੰਗ ਹੋਈ ਹੈ ਕੰਜ਼ਰਵੇਟਿਵ ਪਾਰਟੀ ਦੀ, ਉਹ ਕਈ ਗੁਣਾ ਵੱਧ ਸੀ ਲਿਬਰਲ ਨਾਲੋਂ ਪਿਛਲੇ ਕੁਛ ਕਈ ਕਹਿ ਲਓ ਕਿ ਕਈ ਮਹੀਨਿਆਂ ਤੋਂ। ਤੇ ਹੁਣ ਜਿਹੜੇ ਨਵੇਂ ਅੰਕੜੇ ਆਉਣਗੇ ਉਸ ਤੋਂ ਪਤਾ ਲੱਗੇਗਾ ਕਿ ਲਿਬਰਲ ਪਾਰਟੀ ਨੂੰ ਕਿੰਨੇ ਕੁ ਲੋਕ ਫੰਡ ਦੇ ਰਹੇ ਨੇ ਤੇ ਉਹਨਾਂ ਨੂੰ ਕਿੰਨੇ ਕੁ ਦੇ ਰਹੇ ਨੇ।
ਇਹ ਥੋੜੀ ਜਿਹੀ ਬੌਖਲਾਈ ਤਾਂ ਹੈਗੀ। ਪੀਅਰ ਪੋਲੀਐਵ ਪਹਿਲਾਂ ਇੱਕ ਤੋਂ ਬਾਅਦ ਇੱਕ ਗੱਲ ਕਰਦੇ ਸੀ, ਹੁਣ ਇੱਕੋ ਗੱਲ ਕਰਦੇ ਵੀ ਲਿਬਰਲ 'ਚ ਕੁਝ ਨਹੀਂ ਬਦਲਿਆ।
ਹਾਂਜੀ, ਦੇਖੋ, ਉਹਨਾਂ ਨੇ ਲਾਈਨ ਆਫ ਐਕਸ਼ਨ ਜਿਹੜਾ ਸੀ ਕਾਰਨੀ ਦੇ ਪ੍ਰਧਾਨ ਮੰਤਰੀ ਨਹੀਂ, ਲੀਡਰ ਬਣਨ ਤੋਂ ਪਹਿਲਾਂ ਹੀ ਉਹਨਾਂ ਨੇ ਚੇਂਜ ਕਰ ਲਿਆ ਸੀ। ਉਹਨਾਂ ਨੇ ਅਟੈਕ ਜਿਹੜਾ ਸੀ ਉਹ ਤੋਪਾਂ ਦਾ ਮੂੰਹ ਮਾਰਕ ਕਾਰਨੀ ਵੱਲ ਨੂੰ ਕਰ ਲਿਆ ਸੀ ਕਿ ਹੁਣ ਮੁਕਾਬਲਾ ਇਹਨਾਂ ਨਾਲ ਹੀ ਹੈ ਸਾਰਾ, ਤੇ ਹੈ ਵੀ ਇਸੇ ਤਰ੍ਹਾਂ ਹੀ। ਤੇ ਮਾਰਕ ਕਾਰਨੀ ਜਿਸ ਤਰ੍ਹਾਂ ਦੌੜ ਭੱਜ ਰਹੇ ਨੇ, ਤੇ ਜਿਹੜਾ ਜਿਵੇਂ ਪੀਅਰ ਪੋਲੀਐਵ ਨੇ ਕੁਝ ਦਿਨ ਪਹਿਲਾਂ ਕਹਿ ਦਿੱਤਾ ਕਿ ਬੈਂਕ ਆਫ ਇੰਗਲੈਂਡ ਤੇ ਜਦੋਂ ਗਵਰਨਰ ਸੀਗੇ ਇਹ ਵਧੀਆ ਕੰਮ ਨਹੀਂ ਕੀਤਾ ਇਹਨੇ, ਪਰ ਉਹ ਗੱਲ ਹੈ ਕਿ ਉਹ ਇਹ ਗੱਲ ਉਹਨਾਂ ਨੇ ਕਹਿ ਤਾਂ ਦਿੱਤੀ ਹੈ, ਕਿੰਨੇ ਲੋਕਾਂ ਨੂੰ ਇਹ ਗੱਲ ਸਮਝਾ ਸਕਦੇ ਨੇ, ਕਿੰਨੇ ਲੋਕਾਂ ਨੂੰ ਐਕਸਪਲੇਨ ਕਰ ਸਕਦੇ ਨੇ ਕਿ ਕੀ ਉਹ ਗੱਲ ਵਿੱਚ ਸੱਚਾਈ ਹੈ ਜਾਂ ਨਹੀਂ ਹੈ, ਇਹ ਸਭ ਲੋਕਾਂ ਨੇ ਘੋਖਣਾ ਪਰਖਣਾ ਹੈ। ਪਹਿਲਾਂ ਗੱਲ ਜਿਹੜੀ ਸੀ, ਜਦੋਂ ਲਿਬਰਲ ਵਾਲੇ ਕਹਿੰਦੇ ਸੀ ਕਿ ਜਦੋਂ ਪੀਅਰ ਪੋਲੀਐਵ ਕਹਿੰਦੇ ਸੀ ਕਿ ਕਾਰਬਨ ਟੈਕਸ ਜਿਹੜਾ ਉਹਨੂੰ ਖਤਮ ਕਰ ਦਿਓ, ਖਤਮ ਕਰ ਦਿਓ, ਤਾਂ ਉਹ ਕਹਿੰਦੇ ਸੀ ਕਿ ਉਹ ਇੱਕੋ ਹੀ ਗੱਲ ਕਹਿੰਦਾ ਕਿ ਖਤਮ ਕਰ ਦਿਓ, ਤੇ ਲੋਕ ਉਹਦੇ ਖੁਸ਼ ਹੋ ਜਾਂਦੇ ਨੇ ਕਿ ਖਤਮ ਕਰ ਦੇਣਾ ਉਹਨੇ। ਤੇ ਜਦ ਕਿ ਸਾਨੂੰ ਅੱਧਾ ਪੌਣਾ ਘੰਟਾ ਸਮਝਾਉਣ ਨੂੰ ਲੱਗਦਾ ਸੀ ਵੀ ਇਹ ਕਿਉਂ ਲਾਇਆ ਗਿਆ ਤੇ ਇਹਦਾ ਪਰਪਸ ਕੀ ਆ। ਉਹ ਕਹਾਣੀ ਜਿਹੜੀ ਆ ਪਲਟਦੀ ਜਾਪਦੀ ਆ, ਛੋਟੇ ਛੋਟੇ ਮੁੱਦਿਆਂ ਤੇ ਲੋਕ ਮੂਡ ਬਦਲ ਰਹੇ ਨੇ।
ਜੀ।